ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਿਲ ਨੇ। ਆਓ ਨਾਲ ਮਿਲ ਕੇ ਅੱਜ ਦੇ ਅਹਿਮ ਇਸ਼ੂਜ਼ ਬਾਰੇ ਗੱਲਬਾਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ 17 ਫਰਵਰੀ 2017, 6 ਫੱਗਣ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ TV84 ਨੂੰ ਦੇਖ ਸਕਦੇ ਹੋ ਇਹਨਾਂ ਅਦਾਰਿਆਂ ਤੇ: ਰੋਕੂ, ਜਾਦੂ ਬਾਕਸ, ਸ਼ਾਵਾ, ਸਪੈਕਟਰਮ, RCN, Bell 5 Canada, Spectrum, Facebook, online streaming, TV84 ਦੀ ਐਪ ਰਾਹੀਂ, ਗਲੋਬਲ CPN ਦੀ ਐਪ ਰਾਹੀਂ ਤੁਸੀਂ TV84 ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਪਹਿਲਾ ਇਸ਼ੂ ਕਿਹੜਾ ਹੈ ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਲਗਾਤਾਰਤਾ ਨਾਲ ਇਸ ਹਾਈ ਜਿਹੜੀ ਥਿਊਰੀ ਹੈ ਉਸ ਨੂੰ ਹਮੇਸ਼ਾ ਪ੍ਰਚਾਰਿਆ ਕਿ ਜਿਵੇਂ ਇਜ਼ਰਾਈਲ ਬਣਾਉਣ ਦੇ ਵਿੱਚ ਡਾਇਸਪੋਰਾ ਯਹੂਦੀਆਂ ਨੇ, ਖਾਸ ਤੌਰ ਤੇ ਅਮਰੀਕਾ ਦੇ ਯਹੂਦੀਆਂ ਨੇ ਰੋਲ ਅਦਾ ਕੀਤਾ ਸੀ, ਇਵੇਂ Khalistan ਦੀ ਕਾਇਮੀ ਦੇ ਵਿੱਚ ਡਾਇਸਪੋਰਾ ਸਿੱਖ ਜਿਨ੍ਹਾਂ ਦੀ ਗਿਣਤੀ ਹੁਣ 5 ਮਿਲੀਅਨ ਤੋਂ ਜ਼ਿਆਦਾ ਹੈ।
ਜੀ,
ਔਰ ਪਿਛਲੇ ਦਿਨਾਂ 'ਚ ਮੈਂ ਇੱਕ ਰਿਪੋਰਟ 'ਚ ਦੇਖ ਰਿਹਾ ਸੀ ਕਿ ਜਿੰਨੇ Punjab ਤੋਂ ਬਾਹਰਲੀਆਂ ਸਟੇਟਾਂ 'ਚ ਸਿੱਖ ਨੇ, ਡਾਇਸਪੋਰਾ ਉਹਨਾਂ ਨਾਲੋਂ ਵੀ ਵੱਡੀ ਗਿਣਤੀ ਹੈ।
ਜੀ।
ਔਰ ਸਾਡਾ ਹਮੇਸ਼ਾ ਇਹ ਯਕੀਨ ਰਿਹਾ ਕਿ ਡਾਇਸਪੋਰਾ ਸਿੱਖ ਅਲਟੀਮੇਟਲੀ ਸੈਂਟਰਲ ਫੋਰਸ ਹੋਣਗੇ Punjab ਦੀ ਤਕਦੀਰ ਬਦਲਣ ਦੇ ਲਈ, Khalistan ਦੀ ਕਾਇਮੀ ਦੇ ਲਈ। ਉਸ ਦੇ ਸਿਆਸੀ ਪ੍ਰਭਾਵ ਵੀ ਅਸੀਂ ਦੇਖੇ ਨੇ। ਬੇਸ਼ੱਕ ਹਾਲ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਉਹਦੇ 'ਚ ਜਿਹੜਾ ਬਾਹਰਲਿਆਂ ਦਾ ਬਹੁਤਾ ਜ਼ੋਰ ਆਮ ਆਦਮੀ ਪਾਰਟੀ ਦੀ ਹਮਾਇਤ ਤੇ ਸੀ, ਲੇਕਿਨ ਇਸ 'ਚ ਕੋਈ ਸ਼ੱਕ ਨਹੀਂ, ਇਹਦੇ 'ਚੋਂ ਇੱਕ ਮੈਸੇਜ ਜ਼ਰੂਰ ਨਿਕਲਿਆ ਕਿ ਜਿਹੜੇ ਬਾਹਰ ਬੈਠੇ ਸਿੱਖ ਨੇ ਉਹ ਹੁਣ Punjab ਦੀ ਸਿਆਸਤ, Punjab ਦੀ ਪੋਲਿਟਿਕਸ, Punjab ਦੀ ਡੂਇੰਗ ਜਾਂ ਅਨਡੂਇੰਗ ਦੇ ਵਿੱਚ ਇੱਕ ਮੇਜਰ ਫੋਰਸ ਬਣ ਚੁੱਕੇ ਨੇ। ਤੇ ਜਦੋਂ ਇੱਕ ਪਾਰਟੀ ਦੇ ਹੱਕ 'ਚ ਬਾਹਰੋਂ ਜਾਣ ਦੀ ਗੱਲ ਆਈ ਤੇ ਫਿਰ ਦੂਸਰਿਆਂ ਨੇ ਵੀ, ਬਾਦਲ ਅਕਾਲੀ ਦਲ, ਕਾਂਗਰਸ ਨੇ ਵੀ ਆਪਣਾ ਜ਼ੋਰ ਲਾਇਆ ਔਰ ਉਹਨਾਂ ਨੇ ਵੀ ਦੱਸਿਆ ਜੀ ਉਹਨਾਂ ਦਾ ਗਰੁੱਪ ਉਤਰ ਰਿਹਾ ਹੈ, ਉਹਨਾਂ ਦਾ ਸਵਾਗਤ ਰਾਹੁਲ ਗਾਂਧੀ ਕਰ ਰਿਹਾ ਜਾਂ ਕਿਸੇ ਦਾ ਕੋਈ ਹੋਰ ਕਰ ਰਿਹਾ।
ਜੀ।
ਸੋ ਜ਼ਾਹਰ ਹੈ ਵੀ ਜਿਹੜੇ ਲੋਕ ਸਾਨੂੰ ਇਹ ਗੱਲ ਕਹਿੰਦੇ ਰਹੇ ਨੇ ਜਾਂ ਹੁਣ ਤੱਕ ਵੀ ਕਹਿੰਦੇ ਨੇ ਕਿ ਜੀ ਬਾਹਰ ਬੈਠਿਆਂ Khalistan ਦੀ ਗੱਲ ਕਰਨ ਦਾ ਜਾਂ ਅਦਰਵਾਈਜ਼ ਕੀ ਹੋਏਗਾ, ਜੇ ਜਾਣਾ ਤਾਂ ਉੱਥੇ ਸਟਰਗਲ ਕਰੋ, ਘੱਟੋ ਘੱਟ ਉਹਨਾਂ ਨੂੰ ਜ਼ਰੂਰ ਜਵਾਬ ਮਿਲ ਗਿਆ ਕਿ ਉਹੀ Punjab ਦੀਆਂ ਸਾਰੀ ਸਿਆਸੀ ਧਿਰਾਂ ਬਾਹਰਲੀ ਸਪੋਰਟ ਦੇ ਲਈ, ਬਾਹਰਲੇ ਪੈਸੇ ਦੇ ਲਈ ਕਿਵੇਂ ਮੂੰਹ ਚੋਂ ਲਾਰਾਂ ਸੁੱਟਦੀਆਂ ਰਹੀਆਂ ਨੇ।
ਹੁਣ ਪਾਰਟ ਅਸੀਂ ਪੰਥਕ ਪਲੇਟਫਾਰਮ ਤੇ ਬਾਹਰਲੇ ਸਿੱਖਾਂ ਦਾ ਕੀ ਰੋਲ ਹੈ, ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਅੱਜ ਸੋਸ਼ਲ ਮੀਡੀਆ ਇੱਕ ਆਪਣੇ ਆਪ ਦੇ ਵਿੱਚ ਬੜਾ ਪਾਵਰਫੁਲ ਵੈਪਨ ਬਣ ਚੁੱਕਾ ਹੈ ਔਰ ਇਸ ਦਾ ਨਤੀਜਾ ਹੈ ਕਿ ਬਹੁਤ ਵਾਰ ਜਿਹੜੀਆਂ ਕੁਝ ਘਟਨਾਵਾਂ ਉੱਥੇ ਬੈਠਿਆਂ ਅੱਗੇ ਅਕਾਲੀ ਜਾਂ ਜਥੇਦਾਰ ਜਾਂ ਦੂਜੇ ਆਪਣੇ ਬੁੱਕਲ ਦੇ ਵਿੱਚ ਹੀ ਲੱਡੂ ਭੋਰਦੇ ਸੀ, ਹੁਣ ਉਹਨਾਂ ਨੂੰ ਬਾਹਰਲਾ ਸਿੱਖ ਔਰ ਉਹਦੇ ਕੋਲ ਉਹਦੀ ਤਾਕਤ ਸੋਸ਼ਲ ਮੀਡੀਆ ਉਹ ਐਕਸਪੋਜ਼ ਕਰਕੇ ਰੱਖ ਦਿੰਦਾ ਹੈ।
ਜੀ।
ਇਹੀ ਕਾਰਨ ਹੈ ਕਿ ਜਿਹੜੇ ਜਥੇਦਾਰ ਅੱਜ ਡਿਸਗਰੰਟਲਡ ਬਣਾ ਦਿੱਤੇ ਸਿੱਖ ਸੰਗਤਾਂ ਨੇ, ਖਾਸ ਤੌਰ ਤੇ ਜਿਵੇਂ ਸੌਦਾ ਸਾਧ ਦੇ ਖਿਲਾਫ ਜਿਹੜਾ ਗੁਰਮਤਾ ਸੀ ਉਹ ਵਾਪਸ ਲੈਣ ਦੀ ਇਹਨਾਂ ਨੇ ਡਰਾਮੇਬਾਜ਼ੀ ਕੀਤੀ।
ਜੀ।
ਬੇਸ਼ੱਕ Punjab 'ਚ ਸਿੱਖ ਵੀ ਖਲੋਤੇ ਔਰ ਰਾਦਰ ਉਹ ਜ਼ਿਆਦਾ ਮਜ਼ਬੂਤੀ ਨਾਲ ਖਲੋਤੇ, ਪਰ ਇਹ ਬਾਹਰਲੇ ਸਿੱਖਾਂ ਦਾ ਔਰ Punjab ਦੇ ਸਿੱਖਾਂ ਦੀ ਕੋਆਰਡੀਨੇਸ਼ਨ ਸੀ ਕਿ ਜਿੱਥੇ ਵਿਦਇਨ ਡੇਜ਼ ਉਹਨਾਂ ਨੂੰ ਆਪਣਾ ਉਹ ਜਿਹੜਾ ਸੀ ਬਾਦਲ ਦੇ ਹੁਕਮਾਂ ਥੱਲੇ ਜਿਹੜਾ ਆਇਆ ਫੈਸਲਾ ਉਹ ਵਾਪਸ ਲੈਣਾ ਪਿਆ, ਉੱਥੇ ਉਦੋਂ ਦੇ ਅੱਜ ਤੱਕ ਲੁਕੇ ਹੋਏ ਨੇ ਕਮਰਿਆਂ 'ਚ। ਇਹੀ ਜਥੇਦਾਰ ਅਕਾਲ ਤਖਤ ਔਰ ਦੂਸਰੇ ਹਰ ਚੌਥੇ ਦਿਨ ਅਮਰੀਕਾ ਤੁਰੇ ਹੁੰਦੇ ਸੀ, ਹਰ ਚੌਥੇ ਦਿਨ ਕੈਨੇਡਾ, ਕੋਈ ਆਸਟ੍ਰੇਲੀਆ, ਕੋਈ ਨਿਊਜ਼ੀਲੈਂਡ। ਇਹ ਲੱਗਦਾ ਐਵੇਂ ਹੀ ਸੀ ਜਿਵੇਂ ਮੋਦੀ ਬਾਰੇ ਕਿਸੇ ਨੇ ਕਿਹਾ ਸੀ ਕਿ ਜੀ ਇਹ ਜਿਹੜਾ ਭਾਰਤ ਤਾਂ ਕਦੀ ਕਦਾਈ ਆਉਂਦਾ, ਇਹ ਭਾਰਤ ਇਹਦੇ ਲਈ ਵਿਦੇਸ਼ ਹੈ। ਸੋ ਉਹਨਾਂ ਦਾ ਜਥੇਦਾਰਾਂ ਦਾ ਬਾਹਰਲੇ ਡਾਲਰਾਂ ਦਾ ਭਾਰ ਔਰ ਇੱਥੇ ਜਿਹੜਾ ਉਹਨਾਂ ਨੇ ਆਪਣੀਆਂ ਕਿਰਪਾਨਾਂ ਲਾਹ ਕੇ ਉੱਥੇ ਜਿਹੜੀਆਂ ਨੇ ਉਹ ਅਟੈਚੀਆਂ 'ਚ ਬੰਦ ਕੀਤੀਆਂ ਹੁੰਦੀਆਂ ਸੀ, ਇੱਥੇ 3 ਫੁੱਟੀਆਂ ਕਿਰਪਾਨਾਂ ਲੈ ਕੇ ਲੋਕਾਂ ਦੇ ਘਰਾਂ 'ਚ ਚਾਹ ਪੀਣ ਦੇ ਬਹਾਨੇ ਪੈਸੇ ਇਕੱਠੇ ਕਰਦੇ ਫਿਰਦੇ ਸੀ।
ਜੀ।
ਲੇਕਿਨ ਇਹ ਹੁਣ ਪਤਾ ਹੈ ਉਹਨਾਂ ਨੂੰ ਕਿ ਬੇਸ਼ੱਕ ਉੱਥੇ ਉਹਨਾਂ ਨੇ ਆਪਣੇ ਅਹੁਦੇ ਕਾਇਮ ਰੱਖੇ ਨੇ, ਲੇਕਿਨ ਬਾਹਰਲੇ ਸਿੱਖਾਂ ਨੂੰ ਉਹ ਫੇਸ ਨਹੀਂ ਕਰ ਸਕਦੇ। ਔਰ ਜਿਹੜੀ ਗੱਲ ਮੈਂ ਬਿਗਨਿੰਗ ਦੇ ਵਿੱਚ ਇੱਕ ਜਿਹੜੀ ਹੈ ਖੁਸ਼ੀ ਦੀ ਦੱਸਣਾ ਚਾਹੁੰਦਾ ਹੈ, ਔਰ ਇਹ ਡਾਇਸਪੋਰਾ ਸਿੱਖਾਂ ਦਾ ਜਿਹੜਾ ਡਾਇਸਪੋਰਾ ਸਿੱਖ ਇਫੈਕਟ ਹੈ ਉਹਦਾ ਵੱਡਾ ਸਬੂਤ ਹੈ ਕਿ ਸਾਕਾ ਨਕੋਦਰ ਜਿਨ੍ਹਾਂ ਦੇ ਜਿਹੜੀ ਉਹਨਾਂ ਨਾਲ ਕੀ ਬੀਤਿਆ ਔਰ ਕਿਵੇਂ ਕਿੱਡਾ ਵੱਡਾ ਇਹ ਸਾਕਾ ਸੀ, ਇਸ ਦਾ ਜ਼ਿਕਰ ਅਸੀਂ TV84 ਦੇ ਉੱਤੇ ਲਗਾਤਾਰਤਾ ਨਾਲ ਕੀਤਾ।
ਜੀ।
ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਅਦਾਬ ਲਈ ਚਾਰ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਜਿਨ੍ਹਾਂ ਦੇ ਵਿੱਚ ਭਾਈ ਰਵਿੰਦਰ ਸਿੰਘ ਲਿੱਤਣਾ, ਭਾਈ ਹਰਮਹਿੰਦਰ ਸਿੰਘ, ਭਾਈ ਝਲਮਨ ਸਿੰਘ ਔਰ ਭਾਈ ਬਲਧੀਰ ਸਿੰਘ ਫੌਜੀ। ਔਰ ਉਹਨਾਂ ਦੀ ਯਾਦ 'ਚ ਜਦੋਂ ਪਿੱਛੇ ਸਮਾਗਮ ਫਰਵਰੀ ਦੇ ਪਹਿਲੇ ਹਫਤੇ ਫਰੀਮੌਂਟ ਗੁਰਦੁਆਰਾ ਸਾਹਿਬ ਦੇ ਵਿੱਚ ਹੋਇਆ, ਤੇ ਉਸ ਤੋਂ ਪਹਿਲਾਂ ਉਹਨਾਂ ਦੇ ਭਾਈ ਰਵਿੰਦਰ ਸਿੰਘ ਲਿੱਤੜਾਂ ਦੇ ਪਿਤਾ ਜੀ ਦੇ ਨਾਲ ਵੀ ਇੰਟਰਵਿਊ ਕੀਤਾ। ਅਸੀਂ ਖੁਦ ਜਿਹੜਾ ਉਸ ਦੇ ਵਿੱਚ ਸ਼ਮੂਲੀਅਤ ਕੀਤੀ ਫਰੀਮੌਂਟ ਸੈਮੀਨਾਰ 'ਚ ਵੀ, ਸਮਾਗਮ 'ਚ ਹੀ, ਔਰ ਉਸ ਨੂੰ ਫੇਸਬੁੱਕ ਤੇ ਲਾਈਵ ਕਵਰ ਵੀ ਕੀਤਾ। ਔਰ ਲਗਾਤਾਰਤਾ ਨਾਲ ਉਸ ਬਾਰੇ ਜਿਹੜਾ ਇੱਕ ਪੂਰੀ ਮੁਹਿੰਮ ਜਿਹਦੇ 'ਚ ਕਿ ਉਹਨਾਂ ਦੇ ਪਰਿਵਾਰ ਨੇ ਵੀ ਵੱਡਾ ਮੇਜਰ ਰੋਲ ਅਦਾ ਕੀਤਾ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਨੂੰ ਮੇਨ ਇਸ਼ੂ ਬਣਾਇਆ ਔਰ ਗੁਰਦੁਆਰਿਆਂ ਦੇ ਰੈਜ਼ੋਲੂਸ਼ਨ ਔਰ ਦੂਜੇ।
ਜੀ।
ਸੋ ਜਿਹੜੀ ਗੱਲ ਪਿਛਲੇ 32 ਸਾਲ ਦੇ ਵਿੱਚ ਜਿਹੜੀ ਹੈ ਉਹ ਸੰਭਵ ਨਹੀਂ ਸੀ ਹੋ ਸਕੀ, ਕਿਉਂਕਿ ਅਸੀਂ ਇਹ ਦੇਖਦੇ ਹਾਂ ਕਿ ਕਿਵੇਂ ਇਹ ਸਾਕਾ ਜਿਹੜਾ 1986 ਦੇ ਵਿੱਚ ਵਾਪਰਦਾ ਔਰ ਇਹ ਸਾਰੇ 31 32 ਸਾਲ ਦੇ ਟਾਈਮ 'ਚ ਇਹਦੇ ਬਾਵਜੂਦ ਕਿ ਜਥੇਦਾਰ ਅਕਾਲ ਤਖਤ ਨੇ ਜਦੋਂ ਇੱਕ ਸਮਾਗਮ ਪਿਛਲੇ ਸਮੇਂ 'ਚ ਹੋਇਆ ਕੁਝ ਸਾਲ ਪਹਿਲਾਂ, ਉਹਨਾਂ ਨੇ ਕਿਹਾ ਸੀ ਕਿ ਜੀ ਇਹਨਾਂ ਚਾਰੋਂ ਸਿੰਘਾਂ ਦੀਆਂ ਪਿਕਚਰਸ ਜਿਹੜੀਆਂ ਨੇ ਉਹ ਸੈਂਟਰਲ ਸਿੱਖ ਮਿਊਜ਼ੀਅਮ, ਕੇਂਦਰੀ ਸਿੱਖ ਅਜਾਇਬ ਘਰ ਚ ਲਾਈਆਂ ਜਾਣਗੀਆਂ। ਪਰ ਇਹ ਸਿਰਫ ਗੱਲਬਾਤ ਤੱਕ ਹੀ ਮਹਿਦੂਦ ਰਿਹਾ, ਉਹ ਪਿਕਚਰਸ ਕਦੇ ਵੀ ਇੰਸਟਾਲ ਨਹੀਂ ਕੀਤੀਆਂ ਗਈਆਂ। ਸੋ ਇਹ ਡਾਇਸਪੋਰਾ ਸਿੱਖ ਇਫੈਕਟ ਹੈ ਕਿ ਜਿਸ ਲੈਵਲ ਦੇ ਉੱਤੇ ਇੱਕ ਮੁਹਿੰਮ ਚੱਲੀ, ਇਹਨਾਂ ਕੁਝ ਮਹੀਨਿਆਂ ਦੇ ਵਿੱਚ ਉਸ ਨੂੰ ਮੀਡੀਆ ਸਪੋਰਟ ਮਿਲੀ, ਪਿਕਚਰਸ ਜਿਹੜੀਆਂ ਨੇ ਹਿਸਟੋਰੀਕਲ ਗੁਰਦੁਆਰਾ ਸਟਾਕਟਨ ਦੇ ਵਿੱਚ ਇੰਸਟਾਲ ਹੋਈਆਂ, ਫਰੀਮੌਂਟ ਗੁਰਦੁਆਰੇ ਦੇ ਸਮਾਗਮ ਤੋਂ ਬਾਅਦ ਫਰੀਮੌਂਟ 'ਚ ਇੰਸਟਾਲ ਹੋਈਆਂ, ਔਰ ਆਲਰੇਡੀ ਜਿਹੜਾ ਇਸ ਲਾਈਨ ਦੇ ਉੱਤੇ ਬਾਹਰ ਇੱਕ ਮੁਹਿੰਮ ਚੱਲ ਰਹੀ ਸੀ। ਔਰ ਇਹ ਮੈਂ ਸਮਝਦਾ ਹਾਂ ਵੀ ਡਾਇਸਪੋਰਾ ਸਿੱਖ ਇਫੈਕਟ ਹੈ ਕਿ ਫਾਈਨਲੀ ਬੀਤੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦੀ ਪ੍ਰਧਾਨਗੀ ਥੱਲੇ ਫਤਿਹਗੜ੍ਹ ਸਾਹਿਬ ਦੇ ਵਿੱਚ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਹੈ ਕਿ ਇਹਨਾਂ ਚਾਰ ਜਿਹੜੇ ਸਿੰਘ ਨੇ ਸਾਕਾ ਨਕੋਦਰ ਦੇ ਔਰ ਭਾਈ ਗੁਰਦੇਵ ਸਿੰਘ ਕੌਂਕੇ ਜਿਹੜੇ ਐਕਟਿੰਗ ਜਥੇਦਾਰ ਸਨ ਅਕਾਲ ਤਖਤ ਸਾਹਿਬ ਦੇ, ਔਰ ਸਵਰਨੇ ਘੋਟਣੇ ਨੇ ਟੌਰਚਰ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਔਰ ਭਾਈ ਹਰਮਹਿੰਦਰ ਸਿੰਘ ਡੱਬਵਾਲੀ ਜਿਹੜੇ ਕਿ ਸੌਦਾ ਸਾਧ ਦੇ ਖਿਲਾਫ ਪੀਸਫੁਲ ਪ੍ਰੋਟੈਸਟ ਦੇ ਵਿੱਚ ਜਿਹੜੇ ਆ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਇਹ 7 ਪਿਕਚਰਸ ਜਿਹੜੀਆਂ ਨੇ ਇਹ ਇੰਸਟਾਲ ਕੀਤੀਆਂ ਜਾਣਗੀਆਂ, 6 ਪਿਕਚਰਸ, 4 ਉਹਨਾਂ ਦੀਆਂ ਔਰ ਇਹ। ਸੋ ਅਸੀਂ ਸਮਝਦੇ ਹਾਂ ਵੀ ਇਹ ਖੁਸ਼ੀ ਦੀ ਗੱਲ ਹੈ, ਹਾਲਾਂਕਿ ਬਹੁਤ ਲੇਟ ਹੈ, ਲੇਕਿਨ ਇਸ ਚੋਂ ਅਸੀਂ ਇਹ ਨਿਰਣਾ ਜ਼ਰੂਰ ਕੱਢ ਸਕਦੇ ਹਾਂ ਕਿ ਵੀ ਜਿੱਥੇ ਬਾਹਰਲੇ ਸਿੱਖਾਂ ਦੀ ਲੌਬੀ ਨੇ ਇੱਕ ਪੂਰਾ ਜਿਹੜਾ ਅਸਰ ਕੀਤਾ ਹੈ, ਉੱਥੇ ਹੁਣ ਅਕਾਲੀਆਂ ਨੂੰ ਜਿਹਨਾਂ ਨੂੰ ਲੱਗਦਾ ਹੈ ਕਿ ਵੀ ਇਹਨਾਂ ਨੂੰ ਬਾਹਰ ਦਾ ਦਰਵਾਜ਼ਾ ਲੋਕਾਂ ਨੇ ਵਿਧਾਨ ਸਭਾ ਚੋਣਾਂ ਦੇ ਨਤੀਜੇ ਤੋਂ ਆਉਣੇ ਨੇ, ਦਿਖਾ ਦੇਣਾ, ਸੋ ਇਹ ਹੁਣ ਪੰਥਕ ਏਜੰਡੇ ਵੱਲ ਮੁੜਨ ਦੀ ਲਾਈਨ ਵੀ ਹੋ ਸਕਦੀ ਹੈ ਕਿ ਜਿਹਦੇ 'ਚ ਉਹ ਦਿਖਾਣਾ ਚਾਹੁੰਦੇ ਨੇ ਕਿ ਜੀ ਦੇਖੋ ਅਸੀਂ ਬਿਲਕੁਲ, ਕਿਉਂਕਿ ਕਿਵੇਂ ਜਾ ਕੇ ਸੌਦਾ ਸਾਹਿਬ ਦੇ ਪੈਰਾਂ 'ਚ ਡਿੱਗੇ। ਹਾਲਾਂ ਉਹਨਾਂ ਨੇ ਜਿਹੜੀ ਉਹ ਚਾਵਲਾ ਕਮੇਟੀ ਬਣਾਈ ਹੈ, ਫਰਾਡ ਜਿਹਾ ਚਾਵਲਾ ਮਾਤਾ ਦੀਆਂ ਭੇਟਾਂ ਗਾਉਣ ਵਾਲਾ, ਕਿ ਕਿਵੇਂ 9 ਕੰਸਟੀਚੁਐਂਸੀ ਦੇ ਇਹਨਾਂ ਦੇ ਬਠਿੰਡਾ ਔਰ ਮਾਨਸਾ ਦੇ ਐਮਐਲਏ ਜਿਹੜੇ ਨੇ ਉਮੀਦਵਾਰ ਐਮਐਲਏ ਦੇ ਜਾ ਕੇ ਪੈਰਾਂ 'ਚ ਡਿੱਗੇ। ਉਹਨਾਂ ਨੇ ਕਿਹਾ ਜੀ ਉਹ ਰਿਪੋਰਟ ਜਿਹੜੀ ਹੈ ਉਹ ਅਸੀਂ 3 ਹਫ਼ਤੇ ਹੋਰ ਦੇ ਦਿੱਤੇ, 4 ਹਫ਼ਤੇ ਹੋਰ ਦੇ ਦਿੱਤੇ, ਅਜੇ ਬਹੁਤ ਰਿਸਰਚ ਕਰਨੀ। ਐਡੇ ਤੁਸੀਂ ਰਿਸਰਚਰ ਵੀ ਤੁਹਾਨੂੰ ਪਤਾ ਨਹੀਂ ਹੈ ਵੀ ਕੌਣ ਗਿਆ, ਸਿਰਫ ਇਹ ਦੇਖਣ ਦੇ ਲਈ ਕਿ ਜੀ ਇਹ ਜੇ ਇਹਨਾਂ ਨੂੰ ਤਲਬ ਕਰ ਲਿਆ ਤੇ ਫਿਰ ਦਿੱਲੀ ਗੁਰਦੁਆਰਾ ਕਮੇਟੀ ਚੋਣਾਂ ਦੇ ਵਿੱਚ ਜਿੱਥੇ ਕਿ ਮਨਜੀਤ ਸਿੰਘ ਜੀ ਕੇ ਔਰ ਦੂਜੇ ਟੁਚੇ ਇਹਨਾਂ ਦੇ ਟਫ ਫੇਸ ਕਰ ਰਹੇ ਨੇ ਸੰਗਤ ਨੂੰ ਕਿ ਭਾਈ ਆਹ ਦੱਸੋ ਤੁਹਾਡੇ ਅਕਾਲੀ ਦਲ ਦਾ ਇਹ ਹਾਲ ਹੈ ਵੀ ਉਹ ਖੁਦ ਵਾਇਓਲੇਟ ਕਰ ਰਹੇ ਨੇ ਅਕਾਲ ਤਖਤ ਦਾ ਗੁਰਮਤਿ। ਸੋ ਬਡੂੰਗਰ ਭਾਵੇਂ ਜਿੰਨੇ ਮਰਜ਼ੀ ਨੇਕ ਨੀਅਤ ਹੋਣ ਨਿੱਜੀ ਤੌਰ ਤੇ, ਕਿਉਂਕਿ ਜਦੋਂ ਇਹ ਪਹਿਲਾਂ ਪ੍ਰੈਜ਼ੀਡੈਂਟ ਰਹੇ ਨੇ ਇਹਨਾਂ ਦੇ ਵੇਲੇ ਹੀ ਨਾਨਕਸ਼ਾਹੀ ਕੈਲੰਡਰ ਇੰਪਲੀਮੈਂਟ ਹੋਇਆ ਸੀ, ਲੇਕਿਨ ਇਹ ਸਾਰੇ ਜਿਹੜੇ ਨੇ ਹੈ ਜੀ ਹਜ਼ੂਰੀਆਂ ਨੇ। ਸੋ ਮੱਕੜ ਬਹੁਤ ਲੰਮਾ ਪੈ ਕੇ 10 ਸਾਲ ਉਹਨੇ ਬਿਲਕੁਲ ਬੇੜਾ ਗਰਕ ਕੀਤਾ। ਇਹ ਰਿਲੇਟਿਵਲੀ ਘੱਟੋ ਘੱਟ ਜੇ ਇਸ ਕਿਸਮ ਦੇ ਫੈਸਲੇ ਔਰ ਹੋਰ ਵੀ ਇੱਕ ਦੋ ਚੰਗੇ ਫੈਸਲੇ ਲਏ ਨੇ ਕਿ ਦੋ ਸਿੱਖ ਸਕਾਲਰਸ ਨੂੰ ਸਨਮਾਨਿਤ ਕੀਤਾ ਜਾਏਗਾ, ਨਤੀਸ਼ ਕੁਮਾਰ ਨੂੰ ਆਨਰ ਕੀਤਾ ਜਾਏਗਾ ਸੱਦ ਕੇ, ਔਰ ਆਉਣ ਵਾਲੇ ਪੀਰੀਅਡ 'ਚ ਅਸੀਂ ਸਮਝਦੇ ਹਾਂ ਵੀ ਜੇ ਨਾਨਕਸ਼ਾਹੀ ਕੈਲੰਡਰ ਦੇ ਮੁੱਦੇ ਤੇ ਜਿਸ ਨੂੰ ਆਰਐਸਐਸ ਨੇ ਆਪਣੇ ਇਸ ਅਖੌਤੀ ਸੰਤ ਸਮਾਜ ਰਾਹੀਂ ਡੀਰੇਲ ਕਰਵਾਇਆ, ਜੇ ਉਹ ਵਾਪਸ, ਕਿਉਂਕਿ ਹੁਣ ਇਹ ਪਾਵਰ ਤੋਂ ਬਾਹਰ ਨੇ ਔਰ ਸਿੱਖਾਂ ਦੇ ਵਿੱਚ ਆਪਣੀ ਥਾਂ ਬਣਾਉਣ ਦੇ ਲਈ ਇਹਨਾਂ ਨੂੰ ਕੁਛ ਨਾ ਕੁਛ ਕਰਨਾ ਪਏਗਾ। ਸੋ ਅਸੀਂ ਇਸ ਦੇ ਉੱਤੇ ਜਿੱਥੇ ਪਰਿਵਾਰ ਨੂੰ ਵੀ ਮੁਬਾਰਕ ਵੀ ਦਿੰਦੇ ਹਾਂ, ਸ਼ੁਕਰੀਆ ਵੀ ਅਦਾ ਕਰਦੇ ਹਾਂ। ਔਰ ਅੱਜ TV84 news 'ਚ ਭਾਈ ਰਵਿੰਦਰ ਸਿੰਘ ਲਿੱਤੜਾਂ ਦੇ ਛੋਟੇ ਭਰਾਤਾ ਡਾਕਟਰ ਹਰਿੰਦਰ ਸਿੰਘ ਸਟੈਨਫੋਰਡ, ਉਹਨਾਂ ਦੇ ਨਾਲ ਫੋਨ ਦੇ ਉੱਤੇ ਇੰਟਰਵਿਊ ਵੀ ਜਿਹੜਾ, ਜਿਨ੍ਹਾਂ ਨੇ ਨਿਊਜ਼ ਦੇਖਿਆ ਨੇ ਜਾਂ ਦੁਬਾਰਾ ਸ਼ਾਇਦ 11 ਵਜੇ ਦੁਬਾਰਾ ਉਹਦਾ ਰਿਪੀਟ ਹੁੰਦਾ ਹੈ, ਨਿਊਜ਼ 9 ਵਜੇ ਰਿਪੀਟ ਹੋਏਗਾ, 11 ਵਜੇ ਉਸ ਦੇ ਵਿੱਚ ਦੁਬਾਰਾ ਜਿਹੜੇ ਨੇ ਉਹ ਦੇਖ ਸਕਣਗੇ।
9 ਵਜੇ ਡਾਕਟਰ ਸਾਹਿਬ, 9 ਵਜੇ, 11 ਵਜੇ,
ਸੋ ਇਸ ਦੇ ਲਈ ਅਸੀਂ ਸਮੂਹ ਸਿੱਖ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਇਸ ਦੇ ਉੱਤੇ ਜਿਹੜਾ ਕੰਮ ਕੀਤਾ। ਔਰ ਰਿਚਮੰਡ ਹਿੱਲ ਦੇ ਵਿੱਚ ਵੀ ਜਿਹੜਾ ਆਉਣ ਵਾਲੇ ਮਾਰਚ ਦੀ ਡੇਟ ਕਨਫਰਮ ਅਜੇ ਹੋਣ ਵਾਲੀ ਹੈ, ਇਸ ਸੰਬੰਧੀ ਇੱਕ ਵਿਸ਼ੇਸ਼ ਸਮਾਗਮ ਰੱਖਣ ਦੀ ਜਿਹੜੀ ਹੈ ਉਹ ਯੋਜਨਾ ਹੈ ਔਰ ਉਸ ਬਾਰੇ ਅਸੀਂ ਫਿਰ ਇਨਫੋਰਮ ਵੀ ਕਰਾਂਗੇ ਸੰਗਤ ਨੂੰ।
ਹੋਵੇਗਾ। ਜੀ।
ਦੂਸਰਾ ਪਾਰਟ ਅਸੀਂ ਦੇਖਦੇ ਹਾਂ ਵੀ ਜੇ ਇੱਕ ਪਾਸੇ ਸਾਨੂੰ ਲੱਗਦਾ ਹੈ ਕਿ ਵੀ ਡਾਇਸਪੋਰਾ ਸਿੱਖ ਜਿਹੜੇ ਨੇ ਉਹ ਗੇਮ ਚੇਂਜਰ ਨੇ, ਜੇ ਇਸ ਟਰਮੀਨੋਲੋਜੀ 'ਚ ਕਹਿਣਾ ਹੋਏ ਜਿਹੜੀ ਅੱਜ ਕੱਲ੍ਹ ਪੋਲੀਟੀਕਲ ਵਰਲਡ 'ਚ ਇਸਤੇਮਾਲ ਹੁੰਦੀ ਹੈ, ਤੇ ਸਾਡਾ ਦੁਸ਼ਮਣ ਸਾਡੇ ਤੋਂ 10 ਕਦਮ ਅੱਗੇ ਹੈ। ਔਰ ਉਹਨਾਂ ਨੇ ਪਹਿਲਾਂ ਵੀ ਡਾਇਸਪੋਰਾ ਸਿੱਖਾਂ ਨੂੰ ਬਦਨਾਮ ਕਰਨ ਲਈ 1980ਵਿਆਂ ਦੇ ਵਿੱਚ ਹੀ, ਉਦੋਂ ਅਜੇ 1984 ਵੀ ਨਹੀਂ ਸੀ ਹੋਇਆ, ਤੇ ਕਿਸ ਅੰਦਾਜ਼ 'ਚ, ਜੇ ਤੁਸੀਂ ਸੌਫਟ ਟਾਰਗੇਟ ਕਿਤਾਬ ਜਿਹੜੀ ਦੋ ਕੈਨੇਡੀਅਨ ਜਰਨਲਿਸਟ ਜਿਹੜੇ ਜਿਹੜਾ Toronto Star and Globe and Mail ਦੇ ਸੀ, ਜ਼ਾਹਿਰ ਕਸ਼ਮੀਰੀ ਐਂਡ ਮੈਕ ਐਂਡਰਿਊ, ਉਹ ਪੜ੍ਹਦੇ ਹੋ ਤੇ ਫਿਰ ਅਸੀਂ ਦੇਖਦੇ ਹਾਂ ਵੀ ਵੈਸਟਰਨ ਗੁਰਦੁਆਰਾ ਜਿਹੜਾ ਟੋਰਾਂਟੋ ਦੇ ਵਿੱਚ ਸੀ ਉਸ ਤੋਂ ਹੀ ਇਹਨਾਂ ਦੀ ਇੰਟਰਫੀਰੈਂਸ ਕੌਂਸੂਲੇਟਸ ਦੀ ਸ਼ੁਰੂ ਸੀ, ਕਿਉਂਕਿ ਕੈਨੇਡਾ ਸਭ ਤੋਂ ਵੱਡਾ ਚੰਕ ਸੀ ਸਿੱਖ ਪੋਪੂਲੇਸ਼ਨ ਦਾ, ਅੱਜ ਵੀ ਹੈ, ਪਰ ਹੁਣ ਅਮਰੀਕਾ 'ਚ ਵੀ ਬਰਾਬਰ ਜਿਹਾ ਦੀ ਪੋਪੂਲੇਸ਼ਨ ਹੋ ਗਈ। ਸੋ ਉੱਥੋਂ ਉਹਨਾਂ ਨੇ ਇੰਟਰਫੀਰੈਂਸ ਸ਼ੁਰੂ ਕੀਤੀ ਸੀ, ਕਿਵੇਂ ਵਾਇਲੈਂਸ ਕਰਾਈ। ਫਿਰ ਅਮਰਜੀਤ ਸਿੰਘ ਸਮਰਾ ਜਿਹਨੇ ਕੋਰਟ ਰੂਮ 'ਚ ਗੋਲੀ ਚਲਾਈ, ਉਹ ਭੱਜ ਕੇ india ਗਿਆ। ਉਹ ਸਾਰੀ ਬੜੀ ਡੀਟੇਲ 'ਚ ਹੈ ਕਿ ਕਿਵੇਂ ਇਹਨਾਂ ਨੇ ਗੁਰਦੁਆਰਿਆਂ ਨੂੰ ਸਿੱਧੇ ਤੌਰ ਤੇ ਟਾਰਗੇਟ ਕੀਤਾ ਸੀ। ਔਰ ਇਸ ਸਾਰੇ ਦੀ ਕਲਮੀਨੇਸ਼ਨ ਫਿਰ ਏਅਰ india ਦੇ ਹਾਦਸੇ ਦੇ ਨਾਲ, ਜਿਹੜੀ ਕਿ ਰਾਅ ਨੇ ਜਿਹੜਾ ਹੈ ਉਹ ਕਰਵਾਇਆ, ਇਸ ਦੇ ਨਾਲ ਹੋਈ। ਸੋ ਜ਼ਾਹਰ ਹੈ ਵੀ ਜੂਨ 84 ਤੋਂ ਬਾਅਦ ਇੰਨਾ ਕੁ ਰੋਹ ਸੀ ਕਿ ਗੁਰਦੁਆਰਿਆਂ ਚੋਂ ਤਾਂ ਇਹ ਦੌੜ ਗਏ ਕਿਉਂਕਿ ਕੁੱਟ ਪੈਣ ਦਾ ਡਰ ਸੀ, ਔਰ ਇਹਨਾਂ ਨੇ ਚੋਰੀ ਛਿਪੇ ਕੁਛ ਨਾ ਕੁਛ ਸੀ ਗੁਰਦੁਆਰਿਆਂ ਦੀਆਂ ਮੈਨੇਜਮੈਂਟਾਂ ਦੇ ਬੰਦੇ ਜਿਹੜੇ ਉਹਨਾਂ ਨਾਲ ਮਿਲਦੇ ਸੀ, ਲੇਕਿਨ ਸਿੱਖ ਸੰਗਤਾਂ ਦੇ ਰੋਹ ਤੋਂ ਡਰਦਿਆਂ ਇਹ ਕਦੇ ਫਿਰ ਗੁਰਦੁਆਰੇ ਦੇ ਨੇੜੇ ਨਹੀਂ ਸੀ ਲੱਗਦੇ। ਪਰ ਹੁਣ ਅਸੀਂ ਲੇਟਲੀ ਦੇਖ ਰਹੇ ਹਾਂ ਕਿ ਕਿਵੇਂ ਕੈਨੇਡਾ ਦੇ ਵਿੱਚ ਇੱਕ ਪਾਸੇ ਤਾਂ ਉਹ ਇੰਗਲੈਂਡ ਦਾ ਟੁੱਚਾ ਡਾਕਟਰ ਜਸਦੇਵ ਰਾਏ, ਜਿਹੜਾ ਕਿ RSS ਨਾਲ ਮਿਲ ਕੇ ਅਜੀਤ ਡੋਵਲ ਦੇ ਨਾਲ ਔਰ ਦੂਜਾ ਬਲੈਕ ਲਿਸਟਾਂ ਖਤਮ ਕਰਾਉਣ ਔਰ ਦੂਸਰੇ ਦੇ ਨਾਂ ਥੱਲੇ ਇੰਟਰਫੀਅਰ ਜਿਹੜਾ ਉਹਨੇ ਵਿੱਚ ਜਿਹੜੀ ਹੈ ਉਹ ਘੁਸਪੈਠ ਕੀਤੀ, ਇੰਟਰੂਜਨ ਕੀਤਾ।
ਜੀ।
ਉਹਦੇ ਥੱਲੇ ਇੰਗਲੈਂਡ ਦੇ ਵਿੱਚ ਵੀ ਥੋੜਾ ਬਹੁਤ ਇਫੈਕਟ ਹੋਇਆ, ਕੈਨੇਡਾ 'ਚ ਵੀ ਹੋਇਆ। ਉਸ ਤੋਂ ਇਲਾਵਾ ਕੁਝ ਲੋਕ ਆਪਣੇ ਆਪ ਹੀ ਜਿਉਂ-ਜਿਉਂ ਲੰਬਾ ਹੋ ਜਾਂਦਾ ਹੈ ਸਮਾਂ, ਉਸ ਨੂੰ ਕਰਦੇ ਨੇ। ਫਿਰ ਪਿਛਲਾ ਕੌਂਸੂਲੇਟ ਜਿਹੜਾ ਟੋਰਾਂਟੋ ਦੇ ਵਿੱਚ ਆ ਕੇ ਬੈਠਾ ਮਿਸ਼ਰਾ, ਉਹਨੇ ਐਗਰੈਸਿਵ ਕੀਤਾ। ਜਿਨ੍ਹਾਂ ਦੇ ਵੀਜ਼ੇ ਨਹੀਂ ਸੀ, ਬਲੈਕ ਲਿਸਟਾਂ 'ਚ, ਉਹਨਾਂ ਨੂੰ ਸੁਨੇਹਾ ਭੇਜਣਾ ਕਿ ਜੀ ਆਓ ਤੁਸੀਂ ਮਿਲੋ ਤਾਂ ਸਹੀ, ਅਸੀਂ ਕਰਦੇ ਹਾਂ।
ਜੀ।
ਜਦੋਂ ਮਿਲਣਾ ਜਾਂ ਕਿਸੇ ਨੇ ਤੁਰੇ ਜਾਂਦੇ ਵੀ ਉਹਦੇ ਨਾਲ ਫੋਟੋ ਖਿੱਚ ਲੈਣੀ ਤੇ ਅਗਲੇ ਦਿਨ ਉਹਨੂੰ ਆਪਣੇ ਫੇਸਬੁੱਕ ਤੇ, ਆਪਣੇ ਵੈਬਸਾਈਟ ਤੇ ਪਾ ਦੇਣਾ, ਸ਼ੁਕਰੀਆ, ਅੱਜ Khalistan ਲਹਿਰ ਦੇ ਫਲਾਂ ਲੀਡਰ ਔਰ ਫਲਾਂ ਫਲਾਂ ਜਿਹੜੇ ਨੇ ਉਹ ਆਏ ਔਰ ਦੂਜੇ। ਸੋ ਇਸ ਤਰ੍ਹਾਂ ਕਮਿਊਨਿਟੀ 'ਚ ਵੀ ਉਹ ਲੋਕ ਡਿਸਗ੍ਰੇਸ ਹੋਏ ਔਰ ਉਹਨਾਂ ਦਾ ਦਰਵਾਜ਼ਾ ਖੋਲ ਦਿੱਤਾ india ਆਉਣ ਜਾਣ ਦਾ, ਉਹ ਘਰੇ ਹੀ ਬਿਠਾ ਦਿੱਤੇ। ਹੁਣ ਉਹ ਜਿਹੜਾ ਬਰਜੇਸ਼ ਮਿਸ਼ਰ, ਪਤਾ ਨਹੀਂ ਕਿਹੜਾ ਮਿਸ਼ਰਾ ਸੀ, ਹੁਣ ਉਹ ਚਲਾ ਗਿਆ। ਉਹਦੀ ਥਾਂ ਤੇ ਹੁਣ ਦਿਨੇਸ਼ ਭਾਟੀਆ ਆਇਆ ਕੌਂਸਲੇਟ ਔਰ ਇਹਨੇ ਇਸ ਤੋਂ ਵੀ ਇੱਕ ਸਟੈਪ ਅੱਗੇ ਜਾਣਾ ਸ਼ੁਰੂ ਕੀਤਾ।
ਜੀ।
ਉਹ ਤਾਂ ਮੇਕ ਸ਼ੋਰ ਕਰਦਾ ਸੀ ਕਿ ਇਹ ਹੁਣ ਇਹ ਦੇਖਦਾ ਰਹਿੰਦਾ ਵੀ ਕਿਹੜਾ ਕੋਈ ਜਿਹੜਾ ਥੋੜਾ ਬਹੁਤ ਕਮਿਊਨਿਟੀ 'ਚ ਹੈ, ਉਹਦਾ ਪਿਓ ਜਾਂ ਮਾਂ ਮਰਿਆ ਜਾਂ ਕੋਈ ਹੋਰ ਹੋਇਆ, ਤੇ ਜਿੱਥੇ ਗੁਰਦੁਆਰੇ ਦੇ ਵਿੱਚ ਭੋਗ ਹੁੰਦਾ ਰੱਖਿਆ, ਅੰਤਮ ਅਰਦਾਸ, ਉੱਥੇ ਜਾ ਪਹੁੰਚਦਾ ਬਿਨਾਂ ਸੱਦੇ ਹੀ। ਹੁਣ ਉੱਥੇ ਜਦੋਂ ਭਾਵੇਂ ਅਜੇ ਸਟੇਜਾਂ ਤੇ ਬੋਲਣ ਦੀ ਲਾਈਨ ਨਹੀਂ ਆਈ, ਪਰ ਜ਼ਾਹਰ ਹੈ ਸਾਡੇ ਲੋਕ ਜਿਹੜੇ ਥਾਣੇਦਾਰ ਨੂੰ ਦੇਖ ਕੇ ਜਾਂ ਪਟਵਾਰੀ ਨੂੰ ਦੇਖ ਕੇ ਖੜੇ ਹੋ ਕੇ ਸਲੂਟ ਮਾਰਦੇ ਨੇ, ਉਹ ਤਬਕਾ ਵੀ ਜਿਹੜਾ ਫਿਰ ਆਲੇ ਦੁਆਲੇ ਜਾਂਦਾ ਹੈ। ਕਈਆਂ ਨੇ ਕੰਮ ਕਰਵਾਉਣੇ ਨੇ, ਕਿਸੇ ਨੂੰ ਪਾਸਪੋਰਟ ਚਾਹੀਦਾ, ਕੋਈ ਜਾਅਲੀ ਚਾਹੀਦਾ, ਕੋਈ ਅਸਲੀ ਚਾਹੀਦਾ। ਸੋ ਕੁੱਲ ਮਿਲਾ ਕੇ ਇਹ ਜਿਹੜਾ ਰੁਝਾਨ ਸਾਹਮਣੇ ਆਇਆ ਹੈ, ਇਹ ਬੜਾ ਖਤਰਨਾਕ ਰੁਝਾਨ ਹੈ ਔਰ ਇਹ ਸਿਰਫ ਇੱਥੋਂ ਤੱਕ ਹੀ ਮਹਿਦੂਦ ਨਹੀਂ।
ਜੀ।
ਹੁਣ ਜਿਵੇਂ ਪਿਛਲੇ ਦਿਨਾਂ 'ਚ ਭਾਈ ਸੁਖਦੇਵ ਸਿੰਘ ਗਿੱਲ, ਅੱਜ ਦੀ ਆਵਾਜ਼ ਦੇ ਹੋਸਟ, ਮੈਂ 22 ਸਾਲ ਤੋਂ ਉਹਨਾਂ ਦੇ ਨਾਲ ਜਿਹੜਾ ਟਾਕ ਸ਼ੋਅ ਕਰਦਾ, ਹਰ ਬੁੱਧਵਾਰ 6:30 ਤੋਂ 7:30 ਸਲੋਟ 'ਚ ਹੁੰਦਾ। ਉਹਨਾਂ ਦੇ ਪਿਤਾ ਜੀ ਪਿੱਛੇ ਚੜ੍ਹਾਈ ਕਰ ਗਏ ਸੀ, ਅਸੀਂ ਉਹਨਾਂ ਦੇ ਉੱਤੇ ਇੱਕ ਸੈਗਮੈਂਟ ਵੀ ਕੀਤਾ ਸੀ। ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਹੁਣ ਇਹ ਜਿਹੜਾ ਦਿਨੇਸ਼ ਭਾਟੀਆ ਹੈ, ਉਹਨਾਂ ਨੂੰ ਵੀ ਕਾਲ ਕੀਤਾ ਉਹਨੇ ਅਫਸੋਸ ਕਰਨ ਦੇ ਲਈ। ਕਹਿੰਦੇ ਜੀ ਹੁਣ ਮੈਂ ਮਤਲਬ ਜਦੋਂ ਕਾਲ ਆ ਗਈ ਕਿ ਮੈਂ ਬੋਲਦਾ ਬਹੁਤ ਅਫਸੋਸ ਹੈ ਜੀ ਤੁਹਾਡੇ ਪਿਤਾ ਜੀ। ਸੋ ਮਤਲਬ ਇਹ ਗੱਲ ਦੱਸਦੀ ਹੈ ਕਿ ਕਿਸ ਡਿਟਰਮੀਨੇਸ਼ਨ ਦੇ ਨਾਲ ਇਹ ਜਿਹੜੇ ਨੇ ਮੂਵ ਕਰ ਰਹੇ ਨੇ।
ਜੀ।
ਔਰ ਮੈਂ ਜਦੋਂ ਇਹ ਘਟਨਾ ਦੱਸ ਰਹੇ ਸੀ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਜਦੋਂ ਬਲਬੀਰ ਸਿੰਘ ਸੋਢੀ 9/11 ਤੋਂ ਬਾਅਦ ਉਹਨਾਂ ਦਾ ਮਰਡਰ ਹੋਇਆ, ਹੇਟ ਕ੍ਰਾਈਮ, ਮੈਸਾ ਅਰੀਜ਼ੋਨਾ ਦੇ ਵਿੱਚ, ਤੇ ਸਟੇਟ ਆਫ ਅਰੀਜ਼ੋਨਾ ਵੱਲੋਂ ਜਿਹੜਾ ਹੈ ਉਹਨਾਂ ਦਾ ਰੱਖਿਆ ਗਿਆ ਮੈਮੋਰੀਅਲ ਔਰ ਬੜਾ ਵੱਡਾ ਫੰਕਸ਼ਨ, 5000 ਬੰਦਾ ਸੀ, ਯੂਨਾਈਟਿਡ ਨੇਸ਼ਨਸ ਦਾ ਵੀ ਰਿਪਰੈਜ਼ੈਂਟੇਟਿਵ ਗਿਆ, ਦੂਸਰੇ ਵੀ ਗਏ। ਸੋ ਜ਼ਾਹਰ ਹੈ ਵੀ ਬਲਬੀਰ ਸਿੰਘ ਸੋਢੀ ਦੇ ਪੇਰੈਂਟਸ, ਭਰਾ ਜਿਹੜੇ ਸੀ, ਉਹਨਾਂ ਨੂੰ ਵੀਜ਼ੇ ਵੂਜ਼ੇ ਲਵਾਣੇ ਇੰਡੀਅਨ ਕੌਂਸੂਲੇਟ ਨਹੀਂ ਦਿੱਤੇ ਔਰ ਇੰਡੀਅਨ ਕੌਂਸੂਲੇਟ ਇਨਵੋਲਵ ਸੀ।
ਜੀ।
ਫੀਨਿਕਸ ਅਰੀਜ਼ੋਨਾ 'ਚ ਵੈਸੇ ਵੀ ਯੋਗੀ ਭਜਨ ਦੇ ਸਿੱਖ ਨੇ, ਤਾਂ ਉੱਥੇ ਬਹੁਤਾ ਪ੍ਰਬੰਧ ਯੋਗੀ ਭਜਨ ਵਾਲਿਆਂ ਦੇ ਕੋਲ ਹੀ ਸੀ ਔਰ ਉਹ ਜਿਹੜੀ ਅਰੀਜ਼ੋਨਾ ਸਟੇਟ ਦੇ ਨਾਲ ਮਿਲ ਕੇ ਕੰਮ ਕਰਦੇ ਸੀ। ਤੇ ਮੇਰਾ ਕਿਉਂਕਿ ਬਲਵੀਰ ਸਿੰਘ ਸੋਢੀ ਨਾਲ ਜਦੋਂ ਮੈਂ ਕੈਲੀਫੋਰਨੀਆ ਸੀ, ਉਹਨੂੰ ਮੈਂ ਜਾਣਦਾ ਸੀ, ਪਰਿਵਾਰ ਵੀ ਰਿਸਪੈਕਟ ਕਰਦਾ ਸੀ, ਸੋ ਮੈਂ ਵੀ ਗਿਆ। ਜ਼ਾਹਰ ਹੈ ਜਿਹੜੇ ਸਪੀਕਰ 8-10 ਜਿਨ੍ਹਾਂ ਨੇ ਉਹ ਗੈਦਰਿੰਗ ਨੂੰ, ਜਿਹਦੇ ਚ ਮੈਜੋਰਿਟੀ ਨਾਨ ਸਿੱਖ ਸੀ, ਐਡਰੈਸ ਕਰਨਾ ਸੀ, ਉਹਦੇ ਚ ਮੈਂ ਵੀ ਇੱਕ ਸਪੀਕਰ ਸੀ, ਹੋਰ ਵੀ ਉਹਨਾਂ ਦੀ secretary of state C state of Arizona the, UN representative C, Indian consulate ਵੀ ਸੀ।
ਜੀ।
ਸੋ ਉੱਥੇ ਤਾਂ ਅਸੀਂ ਰੋਕ ਨਹੀਂ ਸੀ ਸਕਦੇ ਕਿਉਂਕਿ ਸਟੇਟ ਦਾ ਫੰਕਸ਼ਨ ਸੀ। ਪਰ ਮੈਂ ਦੱਸ ਰਿਹਾ ਡਿਟਰਮੀਨੇਸ਼ਨ, ਜਦੋਂ ਫੰਕਸ਼ਨ ਓਵਰ ਹੋਇਆ ਤੇ ਜਿਹੜੇ ਹੋਰ ਸਿੰਘ ਕੁਝ ਕੈਲੀਫੋਰਨੀਆ ਤੋਂ ਵੀ ਆਏ ਹੋਏ ਸੀ, 10-15 ਸਿੰਘ ਅਸੀਂ ਪਾਸੇ ਖੜੇ ਗੱਲਬਾਤ ਕਰ ਰਹੇ ਸੀ ਤੇ ਉਹ ਤੁਰਿਆ ਜਾ ਰਿਹਾ ਸੀ ਬਾਹਰ ਨੂੰ। ਉਹਨੇ ਦੇਖਿਆ, ਉਹਨਾਂ ਚੋਂ ਨਿਕਲਿਆ ਤੇ ਇੱਧਰ ਆ ਕੇ ਮੈਂ ਜਿਵੇਂ ਇਵੇਂ ਚੱਕਰ 'ਚ ਖੜੇ ਸੀ ਅਸੀਂ, ਮੇਰਾ ਪੰਜਵਾਂ ਛੇਵਾਂ ਹੋਏਗਾ, ਉਹ ਹੱਥ ਮਿਲਾਉਣ ਲੱਗ ਗਿਆ ਇੱਕ ਦਿਨ। ਹੁਣ ਬਹੁਤਿਆਂ ਨੂੰ ਤਾਂ ਇੱਕਦਮ ਸਡਨਲੀ ਇੱਕ ਨਾਲ ਮਿਲਾਇਆ, ਦੂਜਾ ਚਾਰ ਨਾਲ ਮਿਲਾ ਕੇ ਜਦੋਂ ਮੇਰੇ ਤੱਕ ਆਇਆ, ਹੱਥ ਕੀਤਾ, ਮੈਂ ਕਿਹਾ, "No, this hand is smeared with the blood of my brothers and sisters and I won't touch it."
ਜੀ।
ਉੱਥੋਂ ਹੀ ਉਹਨੇ ਹੱਥ ਵਾਪਸ ਕੀਤਾ, ਅਗਲੇ ਨਾਲ ਕੀ ਮਿਲਾਣਾ ਸੀ, ਉੱਥੋਂ ਮੁੜ ਗਿਆ। ਪਰ ਮੈਂ ਉਦੋਂ ਵੀ ਇਹ ਗੱਲ 9/11 ਤੋਂ ਬਾਅਦ ਦੀ ਹੈ, ਆਲਮੋਸਟ 16 ਸਾਲ ਪਹਿਲਾਂ ਦੀ ਘਟਨਾ ਹੈ। ਪਰ ਇਸ ਤੋਂ ਤੁਸੀਂ ਅੰਦਾਜ਼ਾ ਲਾਓ ਵੀ ਕਿਸ ਕਦਰ ਜਿਹੜਾ ਹੈ ਇਹ ਡਿਟਰਮਿਨਡ ਨੇ ਵਿੱਚ ਵੜਨ ਦੇ ਲਈ। ਔਰ ਇਹ ਦਿਨੇਸ਼ ਭਾਟੀਆ ਜਿਹੜਾ ਹੈ, ਇਹ ਪਿਛਲੇ ਦਿਨਾਂ 'ਚ ਡਿਕਸੀ ਗੁਰੂ ਘਰ ਦੇ ਵਿੱਚ ਜਿਹੜੇ ਇੱਕ ਇਸ ਕਿਸਮ ਦੇ ਸ਼ੋਕ ਸਮਾਗਮ 'ਚ ਜਿਹੜਾ ਆਇਆ ਹੈ, ਔਰ ਇਸ ਦੇ ਉੱਤੇ ਹੁਣ ਇਹਨਾਂ ਨੇ ਫਿਰ ਅੱਗੋਂ ਪੱਤਰਕਾਰ ਵੀ ਰੱਖੇ ਹੋਏ ਨੇ ਜਿਹੜੇ ਰਾਈ ਦਾ ਪਹਾੜ ਬਣਾਉਂਦੇ ਨੇ।
ਜੀ।
ਉਹਨਾਂ ਦੇ ਵਿੱਚ ਇੱਕ ਹਿੰਦੁਸਤਾਨ ਟਾਈਮਸ ਦਾ ਟੋਰਾਂਟੋ ਬੇਸਡ ਜਰਨਲਿਸਟ ਹੈ, ਜਿਹਨੇ ਭੱਟਾਚਾਰੀਆ ਕਿ ਕੀ ਨਾਂ ਹੈ ਮੈਨੂੰ ਨਜ਼ਰ ਨਹੀਂ ਆ ਰਿਹਾ, ਅਨਿਰੁੱਧ ਭੱਟਾਚਾਰੀਆ, ਉਹਨੇ ਸਟੋਰੀ ਕਰ ਦਿੱਤੀ, "Indian officials visit Canada gurdwaras once shunned by government", ਕਿ ਵੀ ਇੱਕ ਸਟੇਜ ਤੇ ਜਿਹੜੇ ਇਹਨਾਂ ਨੂੰ ਗੁਰਦੁਆਰਿਆਂ 'ਚ ਵੜਨ ਨਹੀਂ ਸੀ ਦਿੰਦੇ, ਹੁਣ ਉਹ ਜਾਣ ਲੱਗ ਗਏ ਨੇ।
ਜੀ।
ਫਿਰ ਉਹਨੇ ਉਹ ਜਿਹੜਾ Ontario Khalsa Darbar, better known as Dixie Gurdwara, Mississauga, suburb of Toronto, ਤੇ ਉਹਨਾਂ ਨੇ ਕਿਹਾ ਕਿ ਜੀ ਇੱਕ senior member of community pass away ਹੋਏ ਔਰ ਉਹਦੇ 'ਚ ਗਿਆ। ਫਿਰ ਉਹਨੇ ਕਿਹਾ ਕਿ ਵੀ ਪਿਛਲੇ ਕੁਝ ਸਾਲਾਂ ਚੋਂ ਜਿਹੜਾ ਹੈ ਤਿੰਨ ਵਾਰ ਇੱਦਾਂ ਦੇ ਜਿਹੜੇ ਨੇ ਗੁਰਦੁਆਰੇ 'ਚ ਗਏ ਨੇ, ਭਾਵੇਂ ਇਹ ਇੱਕ ਕਾਮਨ ਪਲੇਸ ਹੈ, ਪਰ ਉਹਨਾਂ ਨੇ ਜਿਹੜਾ ਹੈ ਪ੍ਰੋ Khalistan ਐਲੀਮੈਂਟ ਹੁਣ ਬਹੁਤੇ ਜਿਹੜੇ ਨੇ ਉਹ ਉਨੇ ਪ੍ਰਭਾਵਸ਼ਾਲੀ ਨਹੀਂ ਰਹੇ। ਜਿਹੜੇ ਗੁਰਦੁਆਰੇ ਫੋਰਬਿਡਨ ਟੈਰੀਟਰੀ ਸੀ, ਹੁਣ ਉਹ ਨਹੀਂ ਹੈ। ਔਰ ਇਸੇ ਤਰ੍ਹਾਂ ਬਹੁਤ ਸਾਰੇ ਬਾਕੀ ਗੁਰਦੁਆਰਿਆਂ ਦਾ ਉਹਨੇ ਰੈਫਰੈਂਸ ਦਿੱਤਾ ਹੈ ਕਿ Dinesh Bhatia has also been to temples in Rexdale, Malton, Scarborough and Brampton. ਹੁਣ ਜ਼ਾਹਰ ਹੈ ਵੀ ਜਿਹੜੀ ਡਿਕਸੀ ਗੁਰੂ ਘਰ 'ਚ ਜਾਣ ਦੀ ਫੋਟੋ ਇਹਨਾਂ ਨੇ ਲਾਈ, ਉਹ ਇਹ ਮੈਂ ਕਨਫਰਮ ਕੀਤਾ, ਉੱਥੇ ਬੋਲਿਆ ਨਹੀਂ ਹੈ।
ਜੀ।
ਪਿਕਚਰ ਵੀ ਕਿਸੇ ਹੁਣ ਤੁਸੀਂ ਲੰਗਰ ਵੀ ਜੇ ਤੁਸੀਂ ਗੁਰਦੁਆਰੇ ਆ ਹੀ ਗਏ, ਤੁਸੀਂ ਬੈਠ ਗਏ ਦੀਵਾਨ 'ਚ, ਬਾਅਦ 'ਚ ਲੰਗਰ ਛਕਿਆ, ਤੇ ਫੋਟੋਆਂ ਤੁਸੀਂ ਲਾ ਕੇ ਉਹਨੂੰ ਕਰ ਰਹੇ ਹੋ ਔਰ ਮੀਡੀਆ 'ਚ ਪ੍ਰੋਪੇਗੇਟ ਕਰ ਰਹੇ ਹੋ ਕਿ ਜੀ ਅਸੀਂ ਗਏ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਸ ਵੇਲੇ ਸਾਡਾ ਇੱਕ ਵੱਡਾ ਤਬਕਾ ਉਹ ਗੁਰਦੁਆਰਿਆਂ ਦੀ ਮੈਨੇਜਮੈਂਟ ਹੋਏ, ਉਹ ਸਾਡੀਆਂ ਸਿਆਸੀ ਧਿਰਾਂ ਹੋਣ ਜਿਹੜੀਆਂ ਕਦੇ Khalistan ਦੀਆਂ ਝੰਡਾ ਬਰਦਾਰ ਸੀ।
ਜੀ।
ਕੋਈ ਹਨੇਰੇ ਮਿਲਦਾ, ਕੋਈ ਸਵੇਰੇ ਮਿਲਦਾ, ਕੋਈ ਤੁਸੀਂ ਗਿਣਤੀ ਦੇ ਨੇ ਜਿਨ੍ਹਾਂ ਨੂੰ ਤੁਸੀਂ ਕਹਿ ਸਕਦੇ ਹੋ ਕਿ ਜਿਨ੍ਹਾਂ ਨੇ ਆਪਣਾ ਜਿਹੜਾ ਉਹ ਅੱਡੀ ਅਜੇ ਗੱਡੀ ਹੋਈ ਹੈ। ਸੋ ਇਹਨਾਂ ਨੇ ਉਹ ਵਲਨਰੇਬਿਲਟੀ ਜਿਹੜੀ ਹੈ, ਇਹ ਲੰਬੀ ਚੌੜੀ ਸਟੋਰੀ ਹੈ, ਲੇਕਿਨ ਇਹ ਇੱਕ ਗੱਲ ਇਹਦੇ ਚੋਂ ਕਲੀਅਰ ਹੁੰਦੀ ਹੈ ਕਿ ਜਿੱਥੇ ਇੱਕ ਮਿਸ਼ਰੇ ਨੇ ਛੱਡਿਆ, ਹੁਣ ਮਿਸ਼ਰੇ ਤੋਂ ਬਾਅਦ ਭਾਟੀਆ ਆਇਆ। ਭਾਟੀਆ ਕਹਿੰਦਾ ਜੀ ਮੈਂ ਹੁਣ ਨੈਕਸਟ ਸਟੈਪ ਹੋਏਗਾ ਕਿ ਵੀ ਇਹਨਾਂ ਨੂੰ ਗੁਰਦੁਆਰਿਆਂ 'ਚ ਸੱਦ ਕੇ ਆਨਰ ਕਰਨ ਦੀ ਲਾਈਨ।
ਜੀ।
ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਹਾਲਾਂ ਮੈਂ ਜਦੋਂ ਇਹ ਸਟੋਰੀ ਦੇਖੀ ਕਪਲ ਆਫ ਡੇਜ਼ ਐਗੋ, ਮੈਨੂੰ ਲੱਗ ਰਿਹਾ ਸੀ ਵੀ ਮੈਂ ਇਹਨੂੰ ਕਿਵੇਂ ਲਿਆਵਾਂ ਡਿਸਕਸ਼ਨ 'ਚ। ਕਈ ਵਾਰੀ ਕੁਝ ਚੀਜ਼ਾਂ ਦਾ ਇੱਕ ਰੈਲੇਵੈਂਟ ਕੰਟੈਕਸਟ ਹੁੰਦਾ ਹੈ, ਪਰ ਅੱਜ ਜਦੋਂ ਮੈਂ ਮੀਡੀਆ ਦੇਖਿਆ ਕਿ ਗੁਰਪਤਵੰਤ ਸਿੰਘ ਪੰਨੂ ਨੇ ਸਿੱਖਸ ਫਾਰ ਜਸਟਿਸ ਦੇ ਬਿਹਾਫ ਤੇ ਜਿਹੜਾ ਕੈਨੇਡਾ ਦਾ ਫੋਰਨ ਮਿਨਿਸਟਰ ਹੈ ਉਹਨੂੰ ਚਿੱਠੀ ਲਿਖੀ ਹੈ ਕਿ ਵੀ ਆਹ ਜਿਹੜੇ ਡਿਪਲੋਮੈਟ ਇਹਨਾਂ ਦੇ ਇੰਡੀਅਨ ਗੁਰਦੁਆਰਿਆਂ 'ਚ ਆ ਰਹੇ ਨੇ, ਇਹ ਸਿੱਖਾਂ 'ਚ ਵੰਡੀਆਂ ਪਾਉਣ ਵਾਲੀਆਂ ਤਾਕਤਾਂ ਨੂੰ ਰੋਕਣਾ, ਇਹ ਸਾਨੂੰ ਡਿਵਾਈਡ ਕਰ ਰਹੇ ਨੇ, ਇਹ ਸਾਡੀ ਸ਼ਾਂਤੀ ਭੰਗ ਕਰ ਰਹੇ ਨੇ।
ਜੀ।
ਇਹਨਾਂ ਨੇ ਹੀ ਸਾਨੂੰ ਪਹਿਲਾਂ ਉੱਥੇ ਮਾਰਿਆ ਸਾਡੇ ਨੌਜਵਾਨਾਂ ਨੂੰ, ਔਰ ਜਿਹੜੇ ਉੱਥੇ ਆਪਣੀਆਂ ਜਾਨਾਂ ਬਚਾ ਕੇ ਅਮਰੀਕਾ 'ਚ ਆਏ ਨੇ, ਕੈਨੇਡਾ 'ਚ ਆਏ ਨੇ ਰਾਦਰ, ਤੇ ਗੁਰਦੁਆਰਿਆਂ 'ਚ ਉਹ ਜਾਂਦੇ ਨੇ ਔਰ ਇਹ ਜਿਹੜਾ ਇੱਕ ਡਰ ਔਰ ਦਹਿਸ਼ਤ ਪੈਦਾ ਕਰਦੇ ਨੇ। ਸੋ ਇਹ ਉਹਨਾਂ ਦੀ ਚਿੱਠੀ ਔਰ ਇਸ ਦੀ ਖਬਰ ਜਿਹੜੀ ਹੈ ਉਹ ਈਵਨ ਅਜੀਤ ਨੇ ਵੀ ਦਿੱਤੀ ਹੈ ਕਿ ਉਹਨਾਂ ਨੇ ਕੈਨੇਡੀਅਨ ਵਿਦੇਸ਼ ਮੰਤਰੀ ਕ੍ਰਿਸਟੀਆ ਫਰੀਲੈਂਡ ਨੂੰ ਚਿੱਠੀ ਲਿਖੀ ਹੈ। ਉਹਦੇ 'ਚ ਉਹਨਾਂ ਨੇ ਦਿਨੇਸ਼ ਭਾਟੀਆ ਦਾ ਨਾਂ ਤੇ ਸਰਗਰਮੀਆਂ ਦੇ ਹਵਾਲਿਆਂ ਨਾਲ ਲਿਖਿਆ ਕਿ ਉਹ ਕੈਨੇਡੀਅਨ ਸਿੱਖ ਭਾਈਚਾਰੇ 'ਚ ਅਸ਼ਾਂਤੀ ਪੈਦਾ ਕਰ ਰਹੇ ਨੇ। ਭਾਟੀਆ ਦੀ ਜਿਹੜੀ ਹੈ ਮਿਸੀਸਾਗਾ ਗੁਰਦੁਆਰੇ 'ਚ ਓਨਟਾਰੀਓ ਖਾਲਸਾ ਦਰਬਾਰ ਡਿਕਸੀ ਰੋਡ 'ਚ ਫੇਰੀ ਦਾ ਬੜਾ ਵੇਰਵੇ ਨਾਲ ਜ਼ਿਕਰ ਕੀਤਾ ਹੋਇਆ ਹੈ ਔਰ ਉਹਨਾਂ ਨੇ ਕਿਹਾ ਵੀ ਇਹ ਭਾਟੀਆ ਭਾਰਤ ਸਰਕਾਰ ਦੀ ਨੁਮਾਇੰਦਗੀ ਕਰਦਾ ਹੈ, ਜਿਹਨੇ 1984 'ਚ ਸਾਕਾ ਨੀਲਾ ਤਾਰਾ ਤੇ ਸਿੱਖ ਨਸਲਕੁਸ਼ੀ ਕਰਵਾਈ ਸੀ, ਔਰ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਵੀ ਇਹਨਾਂ ਭਾਰਤੀ ਕੂਟਨੀਤਕ ਜਿਹੜੇ ਨੇ ਡਿਪਲੋਮੈਟ, ਇਹਨਾਂ ਦੇ ਉੱਤੇ ਇਹਨਾਂ ਦੀਆਂ ਸਰਗਰਮੀਆਂ ਤੇ ਨਜ਼ਰ ਰੱਖੀ ਜਾਏ ਤਾਂ ਕਿ ਉਹ ਸਿੱਖਾਂ 'ਚ ਫੁੱਟ ਨਾ ਪਾ ਸਕਣ। ਔਰ ਉਹਨਾਂ ਨੇ ਕਿਹਾ ਵੀ ਇਹ ਸਿੱਖ ਭਾਈਚਾਰੇ ਨਾਲ ਨੇੜਤਾ ਵਧਾ ਕੇ ਜਿਹੜਾ ਸਿੱਖਾਂ ਦੇ, ਕੈਨੇਡੀਅਨ ਸਿੱਖਾਂ ਦੇ ਅੰਦਰ ਡਰ ਦਾ ਮਾਹੌਲ ਪੈਦਾ ਕਰ ਰਹੇ ਨੇ, ਉਹਨਾਂ 'ਚ ਜਿਹੜੇ ਕਿ ਭਾਰਤ ਦੇ ਅਤਿਆਚਾਰ ਤੋਂ ਬਚ ਕੇ ਕੈਨੇਡਾ 'ਚ ਰਹਿ ਰਹੇ ਨੇ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਕੈਨੇਡਾ 'ਚ ਸਿੱਖਾਂ ਦੇ ਧਾਰਮਿਕ ਸਥਾਨਾਂ ਜਾਣ ਤੇ ਸਮਾਗਮਾਂ ਸ਼ਾਮਲ ਹੋਣ ਨਾਲ ਭਾਰਤ ਤੋਂ ਜ਼ਬਰਦਸਤ ਸ਼ਿਕਾਰ ਹੋ ਕੇ ਕੈਨੇਡਾ ਵਿੱਚ ਸ਼ਰਨ ਲੈਣ ਵਾਲੇ ਸਿੱਖ ਸਦਮਾ ਮਹਿਸੂਸ ਕਰਦੇ ਨੇ। ਫਿਰ ਜਿਹੜੇ ਵੀ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਕਿ ਜੀ ਵੀ ਕੀ ਗੁਰਦੁਆਰੇ ਸਭ ਲਈ ਖੁੱਲ੍ਹੇ ਨਹੀਂ ਹੈ, ਉੱਥੇ ਜਾਣ ਤੋਂ ਕਿਸੇ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ? ਉਹਨਾਂ ਨੇ ਬੜਾ ਸੋਹਣਾ ਜਵਾਬ ਦਿੱਤਾ। ਉਹਨਾਂ ਨੇ ਕਿਹਾ ਜਾਣਾ ਦਰਬਾਰ ਸਾਹਿਬ ਅੰਮ੍ਰਿਤਸਰ ਜਾਓ, ਉੱਥੇ ਚਾਰੋਂ ਦਰਵਾਜ਼ੇ ਖੁੱਲ੍ਹੇ ਨੇ।
ਜੀ।
ਵੀ ਇੱਥੇ ਹੁਣ ਹੋਏਗਾ ਕਿ ਕੱਲ੍ਹ ਨੂੰ ਇਹ ਜਿਵੇਂ ਇੱਕ ਪਾਸਾ ਤਾਂ ਇਹ ਹੈ ਕਿ ਜੇ ਇਹਨਾਂ ਦੀ ਸਫ਼ਰ ਸਮੂਥ ਰਿਹਾ, ਸਟੇਜ ਤੱਕ ਪਹੁੰਚ ਗਏ, ਫਿਰ ਕਹਿਣਗੇ ਜੀ ਬਾਹਰ ਤਾਂ ਕੋਈ ਗੱਲ ਹੀ ਨਹੀਂ ਹੈ। ਹੁਣ ਇਹ ਉਹ ਗੁਰਦੁਆਰਾ ਹੈ ਡਿਕਸੀ ਗੁਰੂ ਘਰ, ਜਿਹਦੇ ਬਾਰੇ ਅਜੇ ਤੱਕ ਸੁਖਬੀਰ ਬਾਦਲ ਅਮਰਿੰਦਰ ਸਿੰਘ ਨੂੰ ਤਾਨਾ ਦਿੰਦਾ ਹੈ ਕਿ ਜੀ ਉੱਥੇ ਗਿਆ ਔਰ ਪਿੱਛੇ Khalistan ਦਾ ਜਿਹੜਾ ਉਹ ਵੱਡਾ ਲੱਗਾ ਹੋਇਆ ਸੀ ਮੋਟੋ, ਵੱਡਾ ਬੈਨਰ ਲੱਗਾ ਸੀ ਕਿ ਇਹ ਤਾਂ ਖਾਲਿਸਤਾਨੀ ਹੈ।
ਜੀ।
ਹੁਣ ਇਹ ਜਦੋਂ ਜਾਂਦਾ ਦੱਸਦਾ ਕਿ ਜਿਹੜੇ ਖਾਲਿਸਤਾਨੀ ਸੀ ਗੁਰਦੁਆਰਾ ਉਹ ਤਾਂ ਹੁਣ ਰਿਹਾ ਨਹੀਂ ਹੈ।
ਪਰ ਇਹਦਾ ਜਿਹੜਾ ਦੂਸਰਾ ਇੰਪੈਕਟ ਵੀ ਜਿਹੜਾ ਇਹਨਾਂ ਨੂੰ ਸੂਟ ਕਰਦਾ, ਕੱਲ੍ਹ ਨੂੰ ਉਹਦੀ ਕਿਸੇ ਨੇ ਸੇਵਾ ਕਰ ਦਿੱਤੀ, ਭਾਟੀਆ ਸਮੇਤ ਕਿਸੇ ਹੋਰ ਦੀ ਵੀ, ਕਿਸੇ ਨੂੰ ਵੀ ਗੁੱਸਾ ਆਇਆ ਜਿਹੜਾ ਉਹਨਾਂ ਦੇ ਜ਼ੁਲਮਾਂ ਦਾ ਸ਼ਿਕਾਰ ਹੈ, ਜਿਹਦੇ ਭਰਾ ਭੈਣ ਦੂਜੇ ਮਾਰੇ ਨੇ, ਔਰ ਇਹਨੂੰ ਇਹਦੀ ਕਿਸੇ ਨੇ ਭੁਗਤ ਸਵਾਰ ਦਿੱਤੀ ਤੇ ਫਿਰ ਹੋਏਗਾ ਜੀ ਵਾਇਲੈਂਸ, ਦੇਖੋ ਜੀ ਗੁਰਦੁਆਰਿਆਂ 'ਚ ਵਾਰ। ਸੋ ਮਤਲਬ ਇਹ ਇਹਨਾਂ ਨੇ ਇਸ ਤਰੀਕੇ ਦੇ ਨਾਲ ਇਹ ਸਾਰੀਆਂ ਕਰਤੂਤਾਂ ਕਰ ਰਹੇ ਨੇ। ਇੱਕ ਪਾਸੇ ਇੱਧਰ ਇਹ ਕੰਮ ਕਰ ਰਹੇ ਨੇ, ਦੂਜੇ ਪਾਸੇ ਜਿਹੜਾ ਇਹਨਾਂ ਦਾ ਮੀਡੀਆ ਹੈ ਉਹ ਇਸ ਗੱਲ ਵੱਲ ਤੁਰਿਆ ਹੋਇਆ ਹੈ। ਲੀਡਰ ਤਾਂ ਪਹਿਲਾਂ ਹੀ ਸੀ ਕਿ 84 ਕੋ ਭੂਲ ਜਾਈਏ, ਨਹੀਂ ਕੋਈ ਇਸ਼ੂ ਹੀ ਨਹੀਂ ਹੈ। ਹੁਣ ਵੀ ਜੇ ਚੋਣਾਂ 'ਚ Punjab ਦੀਆਂ ਵਿਧਾਨ ਸਭਾ ਦੀਆਂ 'ਚ ਰੌਲਾ ਸਭ ਤੋਂ ਜ਼ਿਆਦਾ ਇਹਨਾਂ ਨੇ ਪਾਇਆ ਤੇ ਇਹ ਸੀ ਕਿ ਜੀ ਇਹ ਖਾਲਿਸਤਾਨੀ ਔਰ ਇਹ ਬਾਹਰਲੇ ਆ ਗਏ ਔਰ ਇਹ ਖਾਲਿਸਤਾਨੀ ਨੈਕਸਸ ਤੇ ਇਹ ਉਹ ਹੁਣ ਗੈਂਗਾਂ ਨਾਲ ਜੋੜ ਰਹੇ ਨੇ। ਲੇਕਿਨ ਮੀਡੀਆ ਪਿਛਲੇ ਦਿਨਾਂ 'ਚ ਟ੍ਰਿਬਿਊਨ ਦਾ, ਕਿਉਂਕਿ ਟ੍ਰਿਬਿਊਨ ਨਾਰਥ india ਦਾ ਮੇਜਰ ਨਿਊਜ਼ਪੇਪਰ ਹੈ ਅੰਗਰੇਜ਼ੀ ਦਾ, ਉਹਦਾ ਇੱਕ Editorial C, "A Time to Seek Closure of 1984", ਕਿ ਜੀ 1984 ਦਾ ਜਿਹੜਾ ਚੈਪਟਰ ਹੈ ਲੰਬਾ ਚੌੜਾ ਹੈ। ਔਰ ਉਹਨੇ ਕਮੈਂਟ ਕੀਤਾ ਸੀ ਕਿ ਜਗਦੀਸ਼ ਟਾਈਟਲਰ ਨੂੰ ਜਿਹੜਾ ਦਿੱਲੀ ਕੋਰਟ ਨੇ ਕਿਹਾ ਜੀ ਲਾਈ ਡਿਟੈਕਟਰ ਟੈਸਟ ਲਓ, ਤਾਂ ਉਹਨੇ ਕਿਹਾ ਜੀ ਮੈਂ ਨਹੀਂ ਲੈਣਾ, ਝੂਠ ਬੋਲਣ ਵਾਲਾ ਹੁੰਦਾ। ਔਰ ਹੁਣ 32 ਸਾਲ ਹੋ ਗਏ ਨੇ, ਅਦਾਲਤਾਂ ਜਿਹੜੀਆਂ ਦਿੱਲੀ 'ਚ ਸੱਦ ਲਿਆ, ਬਾਹਰ ਕਰਤਾ, ਅੰਦਰ ਕਰਤਾ, ਸੀਬੀਆਈ ਨੇ ਰਿਪੋਰਟ ਦੇ ਦਿੱਤੀ, ਵਾਪਸ ਲੈ ਲਈ। ਸੋ ਹੁਣ ਇਹਨੂੰ ਸਾਰੇ ਨੂੰ ਕੋਟ ਕਰਕੇ ਕਹਿੰਦਾ ਜੀ ਸਾਰੇ ਹੀ ਜ਼ਿੰਮੇਵਾਰ ਨੇ, ਦੋਸ਼ੀ ਨੇ, ਪਰ ਹੁਣ ਇਹ time to seek closure of 1984, ਕਿ ਵੀ ਤੁਸੀਂ ਭੁੱਲ ਜਾਓ, ਹੋ ਗਿਆ, ਤੁਹਾਡੇ ਮਾਰੇ ਗਏ, ਫਿਰ ਕੀ ਹੋ ਗਿਆ, ਮਰਦੇ ਹੀ ਰਹਿੰਦੇ ਨੇ ਜੀ, ਅੱਗੋਂ ਦਾ ਤੁਸੀਂ ਦੇਖੋ ਜੀ, ਦੇਖੋ ਅਸੀਂ ਕਿਵੇਂ। ਔਰ ਬਾਹਰ ਇਸ ਕਿਸਮ ਦੀ ਇਹਨਾਂ ਦੀ ਜਿਹੜੀ ਇੰਟਰਫੀਰੈਂਸ ਹੈ ਉਹ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਸਬੂਤ ਹੈ ਕਿ ਇਹ ਕਿਵੇਂ ਸਿੱਖਾਂ ਦੇ ਅੰਦਰੂਨੀ ਮਾਮਲਿਆਂ 'ਚ ਦਖਲਅੰਦਾਜ਼ੀ ਕਰ ਰਹੇ ਨੇ। ਸੋ ਅਸੀਂ ਬਿਲਕੁਲ ਸਪੋਰਟ ਕਰਦੇ ਹਾਂ ਸਿੱਖਸ ਫਾਰ ਜਸਟਿਸ ਦੇ ਸਟੈਂਡ ਨੂੰ ਕਿ ਉਹਨਾਂ ਨੇ ਇਹ ਜਿਹੜੇ ਡਿਪਲੋਮੈਟ ਨੇ ਇਹਨਾਂ ਦਾ ਦਾਇਰਾਕਾਰ ਐਮਬੈਸੀ, ਕੌਂਸੂਲੇਟ ਔਰ ਹਾਈ ਕਮਿਸ਼ਨ ਦੇ ਦਫ਼ਤਰ ਨੇ, ਇਹ ਬਾਹਰ ਨਿਕਲ ਕੇ ਕੋਈ ਇਸ ਕਿਸਮ ਦਾ ਇੰਟਰੈਕਸ਼ਨ ਨਹੀਂ ਕਰ ਸਕਦੇ। ਵੀਜ਼ਾ ਦੇਣਾ ਹੈ, ਨਹੀਂ ਦੇਣਾ, ਉੱਥੇ ਆਪਣੇ ਦਫ਼ਤਰ 'ਚ ਬਹਿ ਕੇ ਗੱਲ ਕਰਨ। ਪਹਿਲਾਂ ਵੀ ਇਹਨਾਂ ਦੇ ਉਹ ਜਿਹੜਾ ਇੰਟੈਲੀਜੈਂਸ ਬਿਊਰੋ ਚੀਫ ਸੀ ਵਿੱਚ ਵੜ ਗਿਆ ਆ ਕੇ, ਆਟਵਾ 'ਚ ਹਾਈ ਕਮਿਸ਼ਨ ਲੱਗਾ ਹੋਇਆ ਸੀ ਮਲੋਏ ਧਰ, ਉਹਨਾਂ ਨੇ ਏਅਰ india ਕਰਵਾਇਆ। ਔਰ ਜੇ ਕੈਨੇਡੀਅਨ ਗਵਰਨਮੈਂਟ ਨੇ ਇਹਨਾਂ ਦੇ ਉੱਤੇ ਅੱਖ ਨਾ ਰੱਖੀ ਤੇ ਇਹ ਦੁਬਾਰਾ ਇਸ ਕਿਸਮ ਦੀਆਂ ਹਿੰਸਕ, ਕਿਉਂਕਿ ਹੁਣ ਇਹ ਘਬਰਾਏ ਹੋਏ ਨੇ ਕਿ ਬਾਹਰ ਪੀਸਫੁਲੀ ਸਿੱਖ ਔਰ ਰੈਫਰੈਂਡਮ 2020 ਹੋਏ, ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਗੱਲ ਹੋਏ, Khalistan ਦੀ ਗੱਲ ਹੋਏ, ਹੁਣ ਐਕਟੀਵਿਟੀ ਬੜੀ ਜ਼ੋਰਦਾਰ ਹੈ। ਔਰ ਜਿਵੇਂ ਅਸੀਂ ਦੱਸਿਆ ਵੀ Punjab 'ਚ ਵੀ ਇਹਦੇ ਬਾਵਜੂਦ ਇੰਨਾ ਬਦਨਾਮ ਕੀਤਾ ਹੈ, ਹਜ਼ਾਰਾਂ ਲੋਕ ਸੰਤ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਦੇ ਮੌਕੇ ਦੇ ਉੱਤੇ ਫਤਿਹਗੜ੍ਹ ਸਾਹਿਬ ਆਏ, ਕਿੱਥੋਂ ਸੋਚ ਮੁੱਕ ਗਈ?
ਜੀ ਜੀ
ਸੋ ਇਹ ਭੰਬਲ ਭੂਸਾ, ਝਗੜੇ ਔਰ ਇਸ ਕਿਸਮ ਦੀ ਗੱਲ ਕਰਨਾ ਚਾਹੁੰਦੇ ਨੇ ਔਰ ਅਸੀਂ ਵੀ ਇਹ ਵਾਰਨ ਕਰਨਾ ਚਾਹੁੰਦੇ ਹਾਂ। ਔਰ ਇਹ ਵਰਤਾਰਾ ਕੈਨੇਡਾ 'ਚ ਵੀ ਹੈ, ਅਮਰੀਕਾ 'ਚ ਵੀ ਸ਼ੁਰੂ ਹੋਏਗਾ ਸੂਨਰ ਔਰ ਲੇਟਰ। ਔਰ ਇਸ ਬਾਰੇ ਸਿੱਖ ਸੰਗਤਾਂ ਵੀ ਪੂਰੀ ਤਰ੍ਹਾਂ ਜਾਗਰੂਕ ਹੋਣ ਔਰ ਇਸ ਕਿਸਮ ਦੇ ਲੋਕਾਂ ਨੂੰ ਵੀ ਜਿਹੜੇ ਮੈਨੇਜਮੈਂਟਾਂ 'ਚ ਬੈਠੇ ਨੇ ਪਰ ਜਿਨ੍ਹਾਂ ਦੇ ਜਿਹੜਾ ਮੂੰਹ ਹੈ ਉਹ ਕੌਂਸਲੇਟਾਂ ਵੱਲ ਹੈ ਜਾਂ ਐਮਬੈਸੀਆਂ ਵੱਲ ਹੈ, ਉਹਨਾਂ ਨੂੰ ਵੀ ਜ਼ਰਾ ਪਛਾਣ ਦੇ ਵਿੱਚ ਰੱਖਣ ਤਾਂ ਕਿ ਇਹ ਜਿਹੜੀ ਸਿੱਖ ਕੌਮ ਦੀ ਕਲੈਕਟਿਵ ਮੂਵਮੈਂਟ ਹੈ 30 ਮਿਲੀਅਨ ਸਿੱਖਾਂ ਦੀ, ਜਿਹੜਾ ਲੱਖ 1.5 ਲੱਖ ਸਿੱਖਾਂ ਦਾ ਡੁੱਲਿਆ ਖੂਨ ਹੈ, ਜਿਨ੍ਹਾਂ ਨੇ ਆਪਣੇ ਖੂਨ ਦੇ ਨਾਲ Khalistan ਦੀ ਜਿਹੜੀ ਹੈ ਨੀਂਹ ਰੱਖੀ ਹੈ, ਉਹਨੂੰ ਅਸੀਂ ਕਦੇ ਵੀ ਉਹਦੇ ਨਾਲ ਜਿਹੜਾ ਹੈ ਇਹ ਸ਼ਹੀਦਾਂ ਦੇ ਲਹੂ ਨੂੰ ਇਹਨਾਂ ਨੂੰ ਪੀਣ ਨਹੀਂ ਦਿਆਂਗੇ। ਜਿਹੜੇ ਸਿੱਖੀ ਗਾਰਬ ਦੇ ਵਿੱਚ ਗੁਰਦੁਆਰਿਆਂ 'ਚ ਬਹਿ ਕੇ ਜਿਹੜੀ ਹੈ ਉਹ ਸਾਈਆਂ ਕਿਤੇ ਤੇ ਵਧਾਈਆਂ ਕਿਤੇ, ਇਸ ਕਿਸਮ ਦੇ ਕੰਮ ਕਰਨ ਵਾਲਿਆਂ ਨੂੰ ਵੀ ਸਿੱਖ ਸੰਗਤਾਂ ਆਇਡੈਂਟੀਫਾਈ ਕਰਨ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.